ਫਤਿਹ, ਫਤਿਹ।
ਥਾਲੀ ਮੈਂ ਕਰਤੀ ਆ ਰੈਡੀ ਤੇ ਮਾਸੀ ਇੱਧਰ ਹੋ ਰਹੇ ਨੇ ਤਿਆਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਬੜੀ ਜਲਦੀ ਜਲਦੀ ਚ ਮੈਂ ਤੁਹਾਡਾ welcome ਕਰ ਰਹੀ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਡਰੈਸ ਮੈਂ ਤੁਹਾਨੂੰ ਆਪਣੀ ਬਾਅਦ ਚੋਂ ਦਿਖਾਉਂਦੀ ਹਾਂ ਫੁੱਲ ਰੈਡੀ ਹੋ ਕੇ, ਫਿਰ ਤੁਸੀਂ ਦੱਸਿਓ। ਫਿਲਹਾਲ ਬੱਬੂ ਤੋਂ ਰਿਵਿਊ ਲੈ ਲਓ।
ਰੱਖੜੀ ਮੈਂ ਤੈਨੂੰ ਕਿਹਾ 100 ਰੁਪਏ ਵਾਲੀ ਲੈਣੀ, ਤੂੰ ਆ ਲਈ।
100 ਰੁਪਏ ਤੋਂ ਘੱਟ ਨਹੀਂ ਹੈਗੀ ਇਹ।
100 ਰੁਪਏ ਦੇ ਘੱਟ।
ਜੇ ਮੇਰੇ ਹੱਥ ਲੱਗ ਗਏ ਨਾ ਉਹਨਾਂ ਨੂੰ, ਤਾਂ 200 ਤੋਂ ਨਹੀਂ ਘੱਟ ਹੋਣੀ ਹੈ।
ਕਾਜੂ ਕਤਲੀ ਹੈ।
ਬਟ ਟੇਸਟ ਲੈ ਤਾਂ ਫੀਲ ਕਰੋ ਤੁਸੀਂ।
ਆਹ ਵਾਲੀ ਬੰਨ੍ਹਾਂ?
ਹਾਂਜੀ।
ਭੀਮ, ਛੋਟਾ ਭੀਮ।
ਚਲੋ ਜੀ। ਫਤਿਹ, ਥੋੜਾ ਅੱਗੇ ਹੋ ਕੇ ਬਹੋ ਦੀਦੀ ਦੇ ਕੋਲ। ਫਤਿਹ ਨੇ ਅਜੇ ਵਾਲ ਨਹੀਂ ਵਿੱਚ ਕਰਾਏ।
ਅੱਜ ਤੂੰ ਬਚ ਗਿਆ।
ਮੈਂ ਇਹ ਸੀ, ਮੈਂ ਇਹ।
ਫਤਿਹ ਜਲਦੀ ਜਲਦੀ ਚ ਵਾਲ ਵਿੱਚ ਕਰਾਉਣਾ ਭੁੱਲ ਗਿਆ ਹੈ ਫਤਿਹ।
ਛੋਟਾ ਭੀਮ, ਛੋਟਾ ਭੀਮ, ਛੋਟਾ ਭੀਮ, ਛੋਟਾ
ਫਤਿਹ ਬਣ।
ਭੀਮ ਕੀ ਸ਼ਕਤੀ।
ਭੀਮ ਕੀ ਸ਼ਕਤੀ ਮਾਰ ਭਗਾਏ।
ਮੈਂ ਉਧਰ ਕਹਿੰਦੀ ਹਾਂ, ਭੀਮ ਕੀ ਚੱਡੀ ਧੂਮ ਮਚਾਏ।
ਹਾਂ, ਇਹ ਬੋਲਦੇ ਤਾਂ ਹੁੰਦੇ ਆ, ਭੀਮ ਕੀ ਚੱਡੀ ਧੂਮ ਮਚਾਏ।
ਫਤਿਹ ਕੀ ਚੱਡੀ ਓਏ। ਚੰਡੀ।
ਹੋ ਭਾਈ ਗਾਇਸ,
ਅਸੀਂ ਚੰਡੀਗੜ੍ਹ ਕਹਿੰਦੇ ਨਾ, ਤੁਸੀਂ ਕਹਿੰਦੇ ਚੰਡੀਗੜ੍ਹ।
ਚੰਡੀਗੜ੍ਹ, ਠੀਕ ਹੈ, ਫਤਿਹ ਕੀ ਚੰਡੀਗੜ੍ਹ। ਦੂਸਰੀ ਦੂਸਰੇ ਹੈਂਡ ਤੇ ਬਣਵਾ ਲਿਓ।
ਕਿਹੜੀ ਮਿਠਾਈ ਖਾਏਗਾ?
ਆਪਣੀ ਆਂਦਾ ਮਤੀ ਦੂਰ।
ਓਏ ਹੋਏ।
ਜਾ ਫਤਿਹ।
ਸਾਰਾ ਹੀ।
ਲੈ ਖਾ ਲੈ, ਸਾਰਾ ਖਾ ਲੈ, ਲੈ ਜਾ।
ਚੱਲ ਦਮੂ, ਦੂਸਰੀ ਦੂਸਰੇ ਹੱਥ ਬੰਨ੍ਹ ਦੇ।
ਦੂਸਰੀ ਚਾਚੂ ਤੇ ਬੰਨ੍ਹ ਦਿੰਦੀ ਆ।
ਹਾਂ, ਚੱਲ ਚਾਚੂ ਤੇ ਬੰਨ੍ਹ ਦੇ। ਅੱਛਾ, ਉਹ ਤਾਂ ਕਰ ਲੈ, ਦੀਦੀ ਦੇ ਫੁੱਟ ਟੱਚ ਕਰੋ।
ਇਹਨੂੰ ਤੱਕ ਖਾਣ ਦੀ ਲੱਗੀ।
ਅਜੇ ਕਿਸੀ ਵੀ।
ਤੂੰ ਕੀਤਾ ਨਾ?
ਕਿਸੀ।
ਚੱਲ ਤੇ ਪੈਰੀਂ ਹੱਥ ਲਾ।
ਕਰਤੇ ਮੈਂ ਤਾਂ।
ਚੱਲ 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 ਚੱਲ।
ਬਹੁਤ
ਜਿਉਂਦੇ ਵਸਦੇ ਰਹੋ ਤੇ ਜਿਉਂਦੀਆਂ ਵਸਦੀਆਂ ਰਹਿਣ ਤੁਹਾਡੀਆਂ ਭੈਣਾਂ, ਹੈ ਨਾ ਦਮੂ? ਮੈਂ ਕਿਹਾ ਜਿਉਂਦੇ ਵਸਦੇ ਰਹਿਣ ਭਾਈ ਵੀ ਤੇ ਜਿਉਂਦੀਆਂ ਵਸਦੀਆਂ ਰਹਿਣ ਤੁਹਾਡੀਆਂ ਭੈਣਾਂ।
ਫੇਰ ਬੋਲ ਰਹੀ ਹੈ।
ਕਾਜੂ।
ਆ ਗਈ ਇਧਰ ਪਾਪਾ।
ਕਾਜੂ ਕਤਲੀ
ਗਗਨ, ਨਾਲ ਚੁੰਨੀ ਕਿੱਥੇ ਸੀ?
ਕਿਹਦੇ ਨਾਲ ਦੀ ਆ ਕੋਈ।
ਆ ਲੱਭੀ ਸੂਟ ਨਾਲ ਦੀ।
ਹੁਣ ਤੂੰ ਇਹ ਪਾਣਾ?
ਨਾ, ਮੈਂ ਲੈ ਕੇ ਜਾਣਾ ਨਾਲ। ਅੱਗੇ ਅੱਜ ਪ੍ਰਧਾਨ ਸਾਡੀ ਪੱਗ ਨਹੀਂ ਲੋਟ ਆਉਣੀ ਹੈਗੀ।
ਹਾਂ, ਬਹੁਤ ਟਾਈਮ ਹੋ ਗਿਆ।
ਨਾਲ ਮੈਂ ਕਿਹਾ ਸਵੇਰ ਦਾ ਉੱਠ ਕੇ ਵੀ ਪੱਗ ਬੰਨ ਲੋ, ਕਿਸੇ ਨੇ ਸੁਣੀ ਨਹੀਂ ਮੇਰੀ। ਆਂਟੀ ਠੰਡ ਗਰਮ ਤਾਂ ਠੰਡੀ ਮਾਰੀ ਜਾਨੀ ਹੈ ਪ੍ਰੈਸ ਨਾ ਹੋਵੇ।
ਆਹ ਦੇਖੋ ਵੀ ਅਮਨ ਦੀ ਡਰੈਸ ਸਾਰਿਆਂ ਨੇ ਦੇਖੋ, ਸੋਹਣੀ ਲੱਗ ਰਹੀ ਹੈ ਨਾ? ਅਮਨ ਦਿਖਾਈ ਘੁੰਮ ਕੇ।
ਅਮਨ ਤਾਂ ਫਰੋਡ ਕੁੜੀ ਲੱਗਦੀ ਫਰੋਡ।
ਅਮਨ ਕਹਿੰਦੀ ਪ੍ਰੋ ਕੁੜੀ ਲੱਗ ਰਹੀ।
ਜੁੱਤੀ ਕਿਹੜੀ ਪਾਉਣਾ? ਉਹਨੂੰ ਤੁਰਿਆ ਨਹੀਂ ਜਾਣਾ ਹੈਗਾ ਜੁੱਤੀ ਆਹ ਵਾਲੀ ਪਾ ਕੇ।
ਪਾਲਾ ਪਾਲਾ ਲੈ, ਮੈਂ ਵੀ ਤੇ ਪਾਣੀ ਹੈ।
ਆਲੂ।
ਲੋ ਸਵੀਟ ਕੋਈ ਨਾਲ ਵੀ ਰੱਖ ਲਓ ਬੱਸ ਗੱਡੀ 'ਚ ਖਾਣ ਨੂੰ।
ਹਾਂ,
ਹਾਂ, ਫਿਰ ਉੱਥੇ ਪਾਣੀ ਪੀਂਦੇ ਰਹੇ।
ਤੂੰ ਤਾਂ ਪਾਣੀ ਤੇ ਤੁਰ ਲੇਂਗੀ, ਮੇਰੇ ਕੋਲ ਨਹੀਂ ਤੁਰਿਆ ਜਾਣਾ।
ਇਹ ਤੇ ਮਾੜਾ ਜਿਹਾ ਹੱਥ ਮਾਰ।
ਨਹੀਂ।
ਸੋਹਣੀ, ਤੈਨੂੰ ਪਤਾ ਹੀ ਨਹੀਂ ਹੈਗਾ ਯਾਰ।
ਇਹ ਟਾਈਮ
ਆਹ ਸੋਹਣੀ, ਆਹ ਸੋਹਣੀ ਲੱਗਣ ਦੀ। ਇਹਨੇ ਕੰਫਰਟੇਬਲ ਤਾਂ ਹੈਗਾ ਆਪਾਂ।
ਲੈ ਤੇ ਲਓ ਜੀ, ਫਾਈਨਲੀ ਦੱਸੋ ਹੁਣ ਮੇਰੀ ਆਊਟਫਿਟ ਕਿੱਦਾਂ ਦੀ ਲੱਗ ਰਹੀ ਹੈ?
ਫਾਈਨਲੀ ਦੱਸੋ ਮੇਰੀ ਫਿਰ।
ਦਮੂ ਤਾਂ ਕਹਿੰਦੀ ਕਿ ਠੀਕ ਲੱਗ ਰਹੀ ਹੈ। ਵੈਸੇ ਤਾਂ ਮੈਂ ਪਾਉਂਦੀ ਰਹਿੰਦੀ ਹਾਂ, ਬਟ ਅੱਜ ਬਹੁਤ ਟਾਈਮ ਬਾਅਦ ਪਾਈ ਹੈ, ਸੋ I don't know.
ਹੁਣ ਗਾਇਸ ਮੇਰੀ ਦੱਸੋ, ਮੇਰੀ ਪੈਂਟ ਕਿਹੋ ਲੱਗ ਰਹੀ ਹੈ?
Damu Rakhri ਬੰਨ ਚਾਚੂ ਦੀ, ਛੇਤੀ ਕਰ।
ਆ ਜਾ, ਆ ਜਾ।
ਜਲਦੀ ਕਰ।
ਲਓ ਜੀ, ਚਾਚੂ ਰਹਿ ਗਏ ਇਕੱਲੇ,
ਲੈ ਲੈ ਬਣਾ।
ਕਰਾਂ।
ਬਾਕੀ ਸਾਰਿਆਂ ਨੇ ਰੱਖੜੀ ਬੰਨਤੀ।
ਸਾਰੇ ਹਾਂ।
ਮੈਂ ਸਮਝਾਉਣਾ ਜੀ, ਮਰਜ਼ੀ ਸਮਝਾ ਲਓ।
ਕਾਪੀ ਹੈ ਕਾਜੂ ਕਤਲੀ।
ਤੇਰੇ ਨਹੀਂ ਵਾਲ ਸੈੱਟ ਹੋਣੇ ਹੈਗੇ।
ਹਾਂ।
ਜਿਨ੍ਹਾਂ ਨੂੰ ਆਦਤ ਪਈ ਹੈ ਜੂੜਿਆਂ ਦੀ, ਉਹ ਕਿੱਥੇ ਬੋਦੇ ਬੋਦੇ ਚ ਰਹਿ
ਕਾਜੂ ਕਤਲੀ
ਤੂੰ ਕਰੇਂਗੀ ਜੁੜਾ ਅੱਧ ਚ ਜਾ ਕੇ ਦੇਖੀ।
ਸਕਦੇ। ਕਰ ਲੈਣਾ ਮੈਂ।
ਹਾਂ, ਦਮੂ ਨਾਲ ਸਾਨੂੰ ਵੀ ਬੰਨਣੀਆਂ ਚਾਹੀਦੀਆਂ ਨੇ।
ਮੈਂ ਤਾਂ ਤੱਕ ਤੇ ਮਗਰੋਂ ਟੈਗ ਨਹੀਂ ਲਾਇਆ, ਪਰ ਨਹੀਂ ਤਾਂ ਵੀ ਪਤਾ ਨਹੀਂ ਚੇਂਜ ਵੀ ਕਰਨਾ ਪੈ ਸਕਦਾ ਸੀ।
ਤੇ ਫਿਰ ਕੀ ਹੋ ਗਿਆ? ਨਹੀਂ ਕਰਨਾ, ਮੈਂ ਰੱਖ ਲੂੰਗੀ।
ਮੈਨੂੰ ਤੇਰਾ ਮੂੰਹ ਜਮੀ ਨਹੀਂ ਜਾਂਦਾ ਲੱਗਣ ਲੀਜ਼ਰ ਵਰਗਾ। ਤੇਰੀਓ ਤੇਰੀਓ।
ਤੇਰੇ ਮੈਨੂੰ ਗੋਭੀ ਚੋਰ ਹੈ।
ਚਲੋ ਫੁੱਟ ਟੱਚ ਕਰੋ ਤੇ
ਚਲੋ ਜੀ, ਵਾਹਿਗੁਰੂ।
ਵਾਹ!
ਰੱਖੜੀ ਤਾਂ ਹੈਗੀ, ਪਰ ਕੱਲ ਦਾ ਨਾ ਬੜਾ ਮਨ ਉਦਾਸ ਹੋਇਆ ਪਿਆ, ਕਿਉਂਕਿ ਇੱਕ ਤਾਂ ਅੰਮ੍ਰਿਤ ਉਰੇ ਹੈ ਨਹੀਂ, ਉਹ ਦੂਜਾ ਸਿਮਰਨ ਉਰੇ ਹੈ ਨਹੀਂ, ਬਲਵਿੰਦਰ ਉਰੇ ਹੈ ਨਹੀਂ।
ਹਾਂ,
ਕਿਸੇ ਦਾ ਹੀ ਸਾਰੇ ਜਣੇ ਤਿਉਹਾਰ ਤੇ ਇਕੱਠੇ ਹੁੰਦੇ ਹੁੰਦੇ ਸੀ, ਤੇ ਕੱਲ ਦਾ ਨਾ ਜਿਵੇਂ ਵੀ ਤਿਉਹਾਰ ਜਿਹਾ ਹੋਇਆ ਪਿਆ ਵੀ
ਬਾਕੀ ਹੋ ਜਾਓ।
ਲੜ ਕੇ ਵੀ ਖਲੋ। ਮਿਸ ਕਰੀ ਜਾ ਰਹੇ ਸਾਰਿਆਂ ਨੂੰ ਵੀ ਹਾਏ ਰਾਜਾ ਵੀ ਹੁੰਦਾ। ਪਰ ਮੈਂ ਰਾਤ ਨੂੰ ਅੰਮ੍ਰਿਤ ਨੂੰ ਫੋਨ ਲਾਇਆ, ਮੈਂ ਜ਼ਿਆਦਾ ਇਮੋਸ਼ਨਲ ਹੋ ਗਈ ਉਹਦੇ ਸਾਹਮਣੇ, ਮੇਰਾ ਰੋਣ ਨਿਕਲ ਗਿਆ ਤੇ ਕਹਿੰਦਾ ਉਹ ਅਗਲੇ ਅਗਲੇ ਸਾਲ ਆਏ ਨਾ, ਆਪਾਂ ਅਗਲੇ ਸਾਲ ਇਕੱਠੇ ਹੋ ਕੇ ਸਾਰੇ ਤਿਉਹਾਰ ਮਨਾਵਾਂਗੇ।
ਆ ਜਾ ਮੱਧੂ। ਉਹ ਰੱਬ ਵੱਲੋਂ ਹੀ ਹੋਇਆ ਵੀ ਅਮਨ ਉਹਨੂੰ ਗੱਲ ਕਰਨ ਦੀ ਇੰਨਾ ਸ਼ੁਕਰ ਮੈਂ ਨਹੀਂ ਉਹਨੂੰ, ਮੈਂ ਫੋਨ ਫੜ ਲਿਆ, ਮੈਨੂੰ ਮੈਸੇਜ ਕਰਨ ਲੱਗੀ ਵੀ ਰਾਜੇ ਤੇਰੀ ਬੜੀ ਯਾਦ ਆਉਂਦੀ, ਤੇ ਉਹਨੇ ਕਹਿਣਾ ਸੀ ਵੀ ਪਤਾ ਨਹੀਂ ਇਹਨਾਂ ਦੋਨਾਂ ਦੀ ਲੜਾਈ ਹੋ ਗਈ ਦੋਨੇ ਇਕੱਠੀਆਂ।
ਤੇ ਮੇਰੇ 'ਚ ਇੰਨੀ ਹਿੰਮਤ, ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ, ਮੈਂ ਉਹਨੂੰ ਫੋਨ ਲਾਉਂਦੇ ਸਾਰਾ ਬੜਾ ਕੰਟਰੋਲ ਕੀਤਾ ਕਿ ਮੈਂ ਉਹਨੂੰ ਇਹੀ ਕਹਿਣਾ ਮੈਂ ਅਸੀਂ ਬੜੇ ਖੁਸ਼ ਆ। ਮੈਂ ਉਹਨੂੰ ਰੋਣਾ ਸ਼ੁਰੂ ਕਰਦਾ, ਗੱਲ ਦੱਸ ਕਿੰਨੇ ਤੈਨੂੰ ਕੀ ਕਿਹਾ, ਗੱਲ ਦੱਸ ਭਾਜੀ ਦੱਸੋ ਭਾਜੀ ਕੀ ਗੱਲ ਹੋਈ?
ਹਾਂ, ਉਹਨੂੰ ਐ ਹੁੰਦਾ ਵੀ ਕੋਈ ਗੱਲ ਹੋ ਗਈ।
ਕਹਿੰਦਾ ਕੋਈ ਨੀ, ਚੰਗੀ ਭਲੀ ਕੀ ਦੌਰਾ ਪੈ ਗਿਆ, ਇੱਕ ਰੀਲ ਸਾਹਮਣੇ ਆ ਗਈ ਮੇਰੇ ਬਸ।
ਹਰ ਬਰੇ ਕਰ।
ਬਸ ਉਹ ਰੀਲਾਂ ਵੇਖ ਵੇਖ ਕੇ ਇਮੋਸ਼ਨਲ ਹੋ ਗਿਆ ਸੀ।
ਉਹ ਹੈ ਵੀ ਬਸ ਇਹੀ ਸੀ ਕਿ ਵੀਰੇ ਆਪਾਂ ਕਦੋਂ ਮਿਲਾਂਗੇ।
ਲੱਕੜੀ ਆ। ਮੈਂ ਇੱਥੇ ਖੜਾ।
ਚਲੋ ਯਾਰ, ਹੁਣ ਲੇਟ ਹੋਣ ਦਿਆ, ਹੁਣ ਅਸੀਂ ਗਾਲਾਂ
ਚਲ ਚਲ ਚਲ।
ਅਰੇ ਅਰੇ, ਇੱਥੇ ਖੜਾ।
ਖਾਵਾਂਗੇ।
ਅਮਨ, ਲੱਕੜੀ ਦਾ ਤਿਉਹਾਰ ਤੇ ਗਿਫਟ ਤਾਂ ਕਰਦੇ ਆ ਥੋੜੀ।
ਤੇ ਅਮਨ ਯਾਰ ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਦੱਸਤਾ, ਮੈਨੂੰ ਦੱਸੀ ਮਾੜਾ, ਮੈਂ ਵੀ ਕਾਫੀ ਟਾਈਮ ਬਾਅਦ ਅੱਜ ਪਾਏ ਆ ਕੱਪੜੇ।
ਰਾਜਾ ਚਲੋ ਵਧੀਆ ਲੱਗਣ ਦੇ।
ਹੈ ਅਮਨ, ਸਹੀ ਲੱਗ ਰਹੇ ਨੇ?
ਹਾਂ, ਚੱਲੀ ਜਾਂਦਾ
ਚਲੋ ਜੀ, ਮੈਂ ਹੁਣ ਰਾਜੇ ਨੂੰ ਫੋਨ ਲਾਨੀ ਆ, ਭਲਾ ਰਾਜਾ ਮੈਨੂੰ ਕੀ ਕਹਿੰਦਾ, ਗਾਲਾਂ ਗੂਲਾਂ
ਚਲੋ।
ਆ ਕੇ ਲਿਖਿਆ ਲੈ ਫੜ।
ਖਾਨੀ ਆ ਉਹਦੇ ਕੋਲੋਂ।
ਮਠਾਈ।
ਇਹ ਤੂੰ ਵੀ ਖਵਾ।
ਨਹੀਂ ਤੇ
ਕਾਜੂ ਕਤਲੀ ਚੱਕ।
ਮੋਤੀ ਚੂਰ, ਮੋਤੀ ਚੂਰ, ਮੋਤੀ ਚੂਰ। ਜੀ ਤੂੰ ਵੀ ਦੀਦੀ, ਇਹਦੇ ਹੱਥ ਤੇ।
ਮੇਰੇ ਰੱਖੜੀ ਬੰਨ ਦੇ। ਦੀਦੀ ਦੇ ਵੀ ਰੱਖੜੀ ਬੰਨ, ਦੀਦੀ ਦੇ ਵੀ ਰੱਖੜੀ ਬੰਨ। ਮੇਰੇ ਰੱਖੜੀ ਬੰਨ।
ਲੈ।
ਚਲੋ ਜੀ ਰੱਖੜੀ।
ਆ ਲੈ ਚਮਚਮ ਖਾ।
ਲੈ ਚੱਕ ਚਮਚਮ ਖਾ, ਚਮਚਮ ਸਾਰਾ ਪਾ ਲੈ ਮੂੰਹ ਚ। ਅਸੀਂ ਚੱਲੇ ਪੁੱਤ ਅੱਜ ਪਟਿਆਲੇ, ਪਰਨੀਤ ਦੀ ਅਪਾਇੰਟਮੈਂਟ ਹੈ।
ਵਿਆਹ ਹੈ ਮੇਰਾ।
ਇਹਦੀ ਚਪੇੜਾਂ ਦੀ ਅਪਾਇੰਟਮੈਂਟ ਹੈ। ਵਾਹਵਾ ਟਾਈਮ ਹੋ ਗਿਆ ਚਪੇੜਾਂ ਨਹੀਂ ਪਈਆਂ ਇਹਨੂੰ।
ਓਏ ਨਾ ਕਰ, ਬੈਠਾ ਰਹਿ।
Simu, how's my shirt?
ਸੋਹਣੀ ਆ।
ਸੋਹਣੀ ਹੈ। ਇਹ ਲਈ ਆ ਆਪਾਂ ਨੇ ਸੁਨਾਮ ਤੋਂ ਹੀ।
ਮੈਂ ਵੀ ਕਲਰ ਮੰਗਾਇਆ ਸੱਚ, ਹਾਂ।
ਆ ਗਿਆ।
ਕਰ ਲੈ।
ਹਾਂ, ਅੱਜ ਪਾਏ ਨੇ।
ਓਯੋ, ਕਲਰ ਪਾ ਕੇ ਦੇਖ ਰਹੀ ਹੈ।
ਨਹੀਂ ਤੂੰ ਹੇਅਰ ਕੱਟ ਕਰਵਾ ਲਿਆ, ਹੁਣ ਕਿੱਥੋਂ ਪਾਏਂਗੀ ਰੋਲਰ ਰੋਲਰ?
ਤੇ ਗਰੀਬਾਂ ਨੂੰ 1 ਰੁਪਏ ਦੇ ਦਾਂਗੇ, ਇਹਨੂੰ 1 ਰੁਪਏ ਇੱਕ ਹੋਰ ਦੇ ਦਾਂਗੇ।
ਹੋਰ ਪੁੱਤ? ਹਾਂ, ਸੁਨਾਮ ਪਹੁੰਚ ਗਈ ਪੁੱਤ, ਬਸ ਉਹ ਮਾਸੀ ਹੁਣੀ ਉਹ ਕਰਵਾਉਂਦੇ ਨੇ ਪਾਰਸਲ।
10 ਵਜੇ ਦੀ ਅਪਾਇੰਟਮੈਂਟ ਹੈ, 9:12 ਤਾਂ ਹੋ ਗਈ, ਕਦੋਂ ਚੱਲਣਾ ਹੈ?
ਇਹ ਨਹੀਂ ਪਹੁੰਚਦੇ ਟਾਈਮ ਤੇ, ਤੂੰ ਲਾ ਦੇਖ ਲਈ। ਲੈ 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 ਫਤੂ ਪੁੱਤ, ਗੱਲ ਕਰ ਦੀਦੀ ਨਾਲ ਪੁੱਤ।
ਆਂਡੇ ਉਤੇ ਵੀ ਕਨੈਕਟ ਦਾ ਵੀ ਕਨੈਕਟ।
ਅੰਮਾ ਰੁਕ ਜਾਓ।
ਹਾਂ, ਨਹੀਂ ਹਾਂ, ਨਹੀਂ ਲਾਉਂਦਾ।
ਹਲੇ ਗਾਣੇ ਨਾ ਲਾਈ।
ਹਾਂ ਹਾਂ।
ਫਿਰ ਉੱਥੇ ਨੀਤ ਨੂੰ ਜੇ ਚਪੇੜਾਂ ਪੈਂਦੇ ਬਚਾਊ ਕੌਣ? ਇੱਕ ਅੱਧਾ ਬਚਾਉਣ ਵਾਲਾ ਵੀ ਚਾਹੀਦਾ
ਬਸ ਰਹਿਣ ਦੇ, ਬਹਿ ਜਾ।
ਹਨਾ ਪਰਨੀਤ? ਫਤਿਹ, ਦੀਦੀ ਦੀ ਗੱਲ ਕਰ ਪੁੱਤ। ਚਲੋ ਯਾਰ, ਪਹਿਲਾਂ ਤੁਸੀਂ ਸਾਨੂੰ ਕੁਝ ਖਵਾ ਪਿਆ ਕੇ ਲਿਆਓ ਹੁਣ।
ਮੈਂ ਤਾਂ ਗਾਲਾਂ ਖਾ ਗਏ।
ਕਿਉਂ?
ਇੰਨਾ ਸਿਸਟਮ ਨਾਲ ਕੰਮ ਹੁੰਦਾ ਪਿਆ ਨਾ ਅੰਦਰ, ਮੈਂ ਕਹਿੰਦੀ ਵੀ ਕਿਤੇ ਇਹੋ ਜਿਹਾ ਸਿਸਟਮ
ਹੂੰ ਹੂੰ
ਪਿੱਛੋਂ ਨਾ ਲੈ।
ਹੀ ਨਹੀਂ ਦੇਖਿਆ ਹੈਗਾ ਸੀ।
ਕਿਹੜੇ ਸਿਸਟਮ ਦਾ ਕੰਮ ਹੈ ਦੱਸੋ ਮਾੜਾ ਜਿਹਾ, ਸਾਰੇ ਜਣੇ ਇੱਥੇ ਆਣ।
ਸਿਸਟਮ ਗਿਣਤੀ ਦੇ ਉੱਥੇ 50-60 ਜਾਣੇ ਹਨ, ਠੀਕ ਹੈ।
ਵੈਸੇ ਅਮਨ, ਸਾਰਿਆਂ ਨੂੰ ਅਵੇਅਰ ਕਰੋ ਤਾਂ ਕਿ ਉਹ ਪਟਿਆਲੇ ਦੀ ਅਪਾਇੰਟਮੈਂਟ ਨਾ ਲੈਣ।
ਠੀਕ ਹੈ, ਆਪਾਂ ਦੇਖ ਲੈਂਦੇ ਆ ਵੀ ਸਾਨੂੰ
ਇੱਕ ਮਿੰਟ ਡੈਡੀ।
ਹੂੰ ਭਾਜੀ ਇੱਕ ਮਿੰਟ।
ਪਟਿਆਲਾ ਨੀਅਰ ਪੈਂਦਾ ਹਨਾ, ਤੇ ਆਪਾਂ ਪਟਿਆਲੇ ਦੀ ਅਪਾਇੰਟਮੈਂਟ ਲੈ ਲੈਂਦੇ ਵੀ ਛੇਤੀ ਆਪਾਂ ਵੀ ਛੇਤੀ ਵਾਪਸ ਆ ਜਾਂਗੇ। ਤੇ ਇਹਦੇ ਨਾਲ ਚੰਗਾ ਵੀ ਚੰਡੀਗੜ੍ਹ ਦੀ ਲਓ, ਉੱਥੇ ਸਿਸਟਮ ਨਾਲ ਕੰਮ ਹੁੰਦਾ। ਇੱਥੇ ਨਾ ਪਤਾ ਕਰਦੇ, ਮੈਂ ਫਾਈਲ ਚੁੱਕੀ ਗਾ ਨਾ, ਮੈਂ ਅੱਗੇ ਆ ਗਈ, ਸਰ ਮੇਰੀ ਫਾਈਲ ਲਓ।
ਅੱਛਾ
ਸਰ ਮੈਂ ਉਹ ਸਰ ਦਾ ਧਿਆਨ ਚਾਹਦਾ ਕਿਤੇ ਕੱਲਾ ਬੌਂਦਲਿਆ ਪਿਆ ਵਿੱਚ, ਇੱਧਰ ਡਾਕੂਮੈਂਟ ਵਿੱਚ ਲੱਗਣ ਦੇ ਕਿਤੇ ਨਹੀਂ ਲੱਗਦੇ। ਐ ਪਤਾ ਬਾਅਦ ਚ ਲਿਖ ਕੇ ਆ ਜਾਏ ਕਿ ਆਹ ਡਾਕੂਮੈਂਟ ਘੱਟ ਸੀ, ਤੁਹਾਡਾ ਪਾਸਪੋਰਟ ਬਣਿਆ ਨਹੀਂ, ਕੈਂਸਲ ਹੋ ਗਿਆ ਹੈ।
ਚਲੋ ਜੀ, ਚਲੋ ਫਿਰ ਚੱਲੀਏ ਹੁਣ।
ਧੱਕੇ ਮੁੱਕੀ ਨਾਲ ਕੰਮ ਕਰਾ ਕੇ ਆਏ।
ਦੱਸ ਕੀ ਫਾਇਦਾ?
ਆਪਾਂ ਦੇਖੋ ਖੜੀ ਮਿਨੀ
ਦੇਖੋ ਇਹ ਜਿਹਾ ਸਿਸਟਮ ਹੈ। ਬਾਕੀ ਆਪਾਂ ਇਹਦੇ ਇੱਥੇ ਇੰਡੀਆ ਦੇ ਸਿਸਟਮ ਤੋਂ ਮੀਨਸ ਕੁਝ ਵੀ ਉਮੀਦ ਨਹੀਂ ਕਰ ਸਕਦੇ।
ਆਣ
ਤੁਹਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ, ਬੁਰਾ ਹਾਲ ਹੈ।
ਕਿੱਥੇ ਜਾਣਾ?
ਨਾ ਨਾ,
ਯੂਕੇ ਜਾਣਾ ਮੈਂ।
ਯੂਕੇ ਜਾਣਾ ਪ੍ਰਨੀਤ ਤੇ ਕਹਿੰਦਾ ਮੈਂ ਯੂਕੇ ਜਾਣਾ ਹੈ।
ਯੂਕੇ ਤੇ ਜਾ।
ਮੈਂ ਅਮਰੀਕਾ ਜਾਣਾ।
ਆਪਾਂ ਕਹਿੰਦੇ ਆ।
ਮਾਲ ਨਹੀਂ ਹੈਗਾ ਯੂਡੀਓ, ਇੱਧਰ ਹੀ ਹੈ ਕਿਤੇ। ਦਮਨ, ਜ਼ੂਡੀਓ ਅੱਜ ਫੇਲ ਹੋ ਗਿਆ। ਪਤਾ ਨਹੀਂ ਇੱਥੇ ਕੁਆਲਿਟੀ ਨਹੀਂ ਸੀ ਹੈਗੀ ਜਾਂ ਕੀ ਸੀਗਾ। ਮੀਨਸ ਸਾਈਜ਼ ਵੀ ਬੜੇ ਲਿਮਟਿਡ ਜਿਹੇ ਸੀਗੇ ਤੇ ਨਾ ਕੋਈ ਜ਼ਿਆਦਾ ਉਹ ਸੀਗੀ ਹਨਾ, ਪਤਾ ਹੀ ਨਹੀਂ ਬੰਦੇ ਗੁੰਮ ਹੋ ਗਏ ਸਾਡੇ।
ਉਹ ਆ ਗਈ।
ਮੈਂ ਕਿਹਾ ਮੈਨੂੰ ਤਾਂ ਵਧੀਆ ਨੀ ਲੱਗਿਆ ਜੂਡੀਓ ਜਮਾਂ ਵੀ।
ਕੀ ਦਮਨ ਹੋਰ ਹੈਗੀ, ਹੋਰ ਇੱਥੋਂ ਕਿਤੋਂ ਦੇਖ ਲੈ।
ਵਧੀਆ, ਉੱਥੇ ਵਧੀਆ ਹੈ। ਇੱਕ ਜਗ੍ਹਾ ਥੋੜੀ ਖੜਨਾ ਆਪਾਂ ਨੇ।
ਚਲੋ
ਰੈਂਟ ਵੀ ਹੈ।
ਹੋਰ ਹੋਰ ਕਿਤੋਂ ਟਰਾਈ ਕਰ ਲਓ, ਜ਼ਰੂਰੀ ਥੋੜੀ ਆ। ਲਓ ਜੀ, ਰੀਲਾਂ ਆਪਾਂ ਨੇ ਬਹੁਤ ਬਣਾ ਲਈਆਂ,
ਮੰਮੀ ਫੇਰ ਆਪਣੀ ਤਾਂ ਉਧਰ ਹੈ।
ਉਹ ਆਪਾਂ ਇੰਨੀ ਇੱਕ ਨਾ ਰੀਲਾਂ
ਪਰ ਆਪਾਂ ਲਿਆ ਇੱਥੋਂ ਕੁਛ ਨਹੀਂ, ਤੁਹਾਨੂੰ ਪਸੰਦ ਹੀ ਨਹੀਂ ਆਇਆ ਹੈਗਾ ਕੁਛ ਵੀ।
ਜਾ ਮੰਮੀ ਆ ਜਾ ਯਾਰ।
ਤੇ ਉਹ ਦੋਨੇ ਜਾਣੇ ਕਿੱਥੇ ਗਏ ਨੇ?
ਉਹ ਮੰਮੀ ਆਇਆ ਯਾਰ।
ਇੱਧਰ ਦੇਖੋ, ਇੱਧਰ ਰੀਲਾਂ ਬਣ ਰਹੀਆਂ ਨੇ।
ਸਿੰਪਲ ਆਇਆ ਬਸ।
ਵਾਹ ਜੀ ਵਾਹ।
ਆਲੇ ਦੁਆਲੇ
ਦਮਨ ਯਾਰ, ਤੂੰ ਕੋਈ ਆਈਡੀਆ ਸੋਚ, ਆਪਾਂ ਕੋਈ ਬੰਬ ਦੀ ਰੀਲ ਬਣਾਈਏ। ਹੈਂ ਲੈ ਕਹਿੰਦੀ ਆ, ਇੱਧਰ ਦੇਖੋ ਕਿੱਡਾ ਜ਼ੋਰ ਲਾ ਰੱਖਿਆ।
ਜ਼ੁਕਾਮ ਲੱਗਿਆ।
ਦੇਖ ਦੇਖ, ਭੱਜਦੀ ਆਉਣਾ ਉਥੋਂ। 1 2 3 ਗੋ।
ਨਹੀਂ, ਸਲੋ ਲਾ ਦੇਣੀ ਆਪਾਂ।
ਲਓ ਜੀ, ਪਰਨੀਤ ਅੱਜ ਬੇਟੇ ਜਲ ਪੀ ਕੇ।
ਪਰਨੀਤ ਦਾ ਪਹਿਲਾਂ ਉਹ ਦਮਨ ਦਾ ਸਕੂਲ ਵੀ ਦੇਖੋ ਸਾਹਮਣੇ ਦਿਖਣ ਡਿਆ।
ਹਾਂ ਦੇਖੋ ਦਮਨ ਹੋਰਾਂ ਦਾ ਸਕੂਲ, ਇੱਕ ਮਿੰਟ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨੀ ਆ। ਸੀ ਇੱਥੇ ਪੜ੍ਹਦੇ ਹੁੰਦੇ ਸੀ ਦਮਨ ਹੋਣੀ ਪਹਿਲਾਂ। ਵਾਹਿਗੁਰੂ ਪਰਨੀਤ, ਵਾਹਿਗੁਰੂ ਦਾ ਨਾਮ ਲੈ ਕੇ ਤੇ ਜਲ ਪੀਵੀਂ ਚੰਗਾ। ਧਿਆਨ ਨਾਲ ਇਹਨੂੰ ਫੜ ਲਓ ਭਾਜੀ, ਇਹਦਾ ਹੱਥ ਫੜ ਲਓ ਫਤਿਹ ਦਾ।